ਮੇਰਾ ਨਾਮ ਗੁਰਮੀਤ ਸਿੰਘ, ਪਿੰਡ ਮਿਆਦੀਆਂ ਕਲਾਂ। ਇਹ ਆਕਾਸ਼ਦੀਪ ਸਿੰਘ ਪੁੱਤਰ ਭਾਲ ਸਿੰਘ, ਪਿੰਡ ਭਿੰਡੀਆਂ ਸੈਦਾਂ ਤੋਂ, ਮੇਰੇ ਸਾਲਾ ਜੀ ਦਾ ਬੇਟਾ। ਇਹ ਇੱਥੇ ਸਕੂਲ ਕੱਲ ਪੇਪਰ ਸੀ ਇਹਦਾ, ਇਹ ਆਪਣਾ ਪੇਪਰ ਦੇਣ ਆਇਆ ਸੀ ਤੇ ਜਿਹੜਾ ਅੱਗੇ ਇਹਨਾਂ ਦਾ ਉੱਥੇ ਪਿੰਡ ਦੇ ਵਿੱਚ ਰਸਤੇ ਤੋਂ ਲੈ ਕੇ ਕੋਈ ਝਗੜਾ ਸੀ ਗੁਆਂਢ, ਮਨਜੀਤ ਸਿੰਘ ਪੁੱਤਰ ਨਿਰਮਲ ਸਿੰਘ, ਉਹਦੇ ਦੋ ਬੇਟੇ ਨੇ, ਅੰਮ੍ਰਿਤਪਾਲ ਸਿੰਘ, ਦੂਜਾ ਨਿਸ਼ਾਨ ਸਿੰਘ। ਤੇ ਉਹ ਝਗੜੇ ਦੇ ਕਾਰਨ ਕਰਕੇ ਉਹ ਉਧਰੋਂ ਉਧਰੀ ਕ੍ਰਾਸ ਪਰਚੇ ਦੋ ਤਰ੍ਹਾਂ ਦੇ ਦੋ ਪਾਰਟੀਆਂ ਦੇ ਹੋਏ ਨੇ। ਉਹਦੇ ਵਿੱਚ ਕੁਝ ਬੰਦਿਆਂ ਦੀਆਂ ਜ਼ਮਾਨਤਾਂ ਗਈਆਂ, ਕੁਝ ਬੰਦਿਆਂ ਦੀਆਂ ਰਿਜੈਕਟ ਹੋਈਆਂ। ਤੇ ਉਹਦੇ ਕੋਰਟ ਦੇ ਵਿੱਚ ਮੈਟਰ ਆ, 4 ਮਹੀਨੇ ਝਗੜਾ ਹੋਏ ਨੂੰ ਹੋਇਆ। ਉਸ ਦੇ ਵਿੱਚ ਅਸੀਂ ਆ ਬੰਦਿਆਂ ਨੇ ਪਿਆ ਵੀ ਚਲੋ ਜੋ ਝਗੜਾ ਪਿੱਛੇ ਹੋ ਗਿਆ ਰਸਤੇ ਦੇ ਵਿੱਚ, ਉਹ ਕੋਈ ਗੱਲਬਾਤ ਨਹੀਂ ਕੀਤੀ। ਉਹ ਕੱਲ ਨਾਲ ਉਹਨਾਂ ਦੇ ਬੇਟੇ ਦਾ ਵੀ ਪੇਪਰ ਸੀ। ਉਹਨਾਂ ਪੰਜ ਨੌ ਬੰਦੇ ਅੱਠ ਲੈ ਕੇ ਤੇ ਫੁੱਲੇ ਚੱਕ ਦੇ ਕੋਲ ਜਾਂਦੇ ਨੂੰ ਇਹਨੂੰ ਰਸਤੇ ਦੇ ਵਿੱਚ ਮੋਟਰਸਾਈਕਲ ਤੇ ਘੇਰ ਕੇ ਤੇ ਜਾਨਲੇਵਾ ਹਮਲਾ ਕਰ ਦਿੱਤਾ। ਬਹੁਤ ਤੁਹਾਡੇ ਸਾਹਮਣੇ ਮੰਦੀ ਹਾਲਤ ਹੈ।
ਕਿਸ ਤਰ੍ਹਾਂ ਬਚਾਅ ਹੋਇਆ ਫਿਰ?
ਬਚਾਅ ਇਸ ਤਰ੍ਹਾਂ ਵੀ ਪਿੱਛੋਂ ਕੋਈ ਸਵਾਰੀ ਜਾ ਰਹੀ ਸੀ, ਉਹ ਸ਼ਹੀਦਾਂ ਸਾਹਿਬ ਤੋਂ ਆਏ ਸੀ ਦੋਵੇਂ ਜੀ, ਗ੍ਰੰਥੀ ਸਿੰਘ ਸੀ, ਉਹਨਾਂ ਦੀ ਇੱਕ ਮਿਸਿਜ਼ ਸੀ, ਉਹਨਾਂ ਭੱਜ ਕੇ ਉੱਤੇ ਡਿੱਗ ਪਈ, ਉਹਦੇ ਵੀ ਦੋ ਬੇਸਬਾਲ ਵੱਜੇ ਆ ਤੇ ਉਸ ਨੇ ਇਹਦੀ ਜਾਨ ਬਚਾਈ ਆ। ਤੇ ਉਹਨਾਂ ਮੁੜ ਕੇ ਟ੍ਰੀਟਮੈਂਟ ਦੇ ਕੇ ਉੱਥੋਂ ਹਸਪਤਾਲ ਤੋਂ ਫਿਰ ਇੱਥੇ ਲਿਆਂਦਾ ਤੇ ਅਜੇ ਬੇਹੋਸ਼ੀ ਦੀ ਹਾਲਤ 'ਚ ਆ। ਅਸੀਂ ਤਾਂ ਆਹੁੰਦੇ ਵੀ ਇਨਸਾਫ ਹੋਣਾ ਚਾਹੀਦਾ, ਗਲਤ ਕੰਮ ਹੈ।
ਬੱਚੇ ਦੇ ਸੱਟ ਕਿੱਥੇ ਕਿੱਥੇ ਲੱਗੀ ਹੈ?
ਬੱਚੇ ਦੇ ਸਿਰ ਦੇ ਵਿੱਚ ਸੱਟ ਆ, ਨੱਕ ਦੀ ਹੱਡੀ ਜਾਂਦੇ ਕਰੈਕ ਆ ਤੇ ਜ਼ਬਾਨ ਦਾ ਅੱਗੋਂ ਜ਼ਬਾਨ ਕੱਟੀ ਗਈ ਆ। ਇਸ ਕਰਕੇ ਵੇਖੋ 16 ਸਾਲ ਦਾ ਨਾਬਾਲਗ ਬੇਟਾ, ਇੱਕ ਇੰਨੀ ਗੁੰਡਾਗਰਦੀ ਵੇਖੋ ਵੀ ਬੱਚੇ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬੱਚੇ ਦੇ ਪੇਪਰ ਚੱਲ ਰਹੇ ਆ।
ਹਾਂਜੀ।
ਹੁਣ ਫਿਰ ਬੱਚਾ ਪੇਪਰ ਵੀ ਨਹੀਂ ਦੇ ਪਾਏਗਾ?
ਨਹੀਂ ਜੀ, ਪੇਪਰ ਤੁਹਾਡੇ ਅਜੇ ਸਾਹਮਣੇ ਵੇਖੋ, ਅਜੇ ਤੇ ਉਹਦੀ ਸੁਰਤ ਨਹੀਂ ਆਪਣੀ ਤੇ ਪੇਪਰ ਕਿਸ ਤਰ੍ਹਾਂ ਦੇਣਗੇ? ਉਹਦਾ ਪੇਪਰਾਂ ਦਾ ਬਰਬਾਦ ਕਰਤੀ ਤੇ ਫਿਊਚਰ ਬੱਚੇ ਦਾ, 16 ਸਾਲ ਦਾ ਨਾਬਾਲਗ ਬੱਚਾ ਤੇ ਜੋ ਵੀ ਇਹਦਾ ਡੈਡੀ ਅੱਗੇ ਵੀ ਅੰਦਰ ਜੇਲ੍ਹ ਦੇ ਵਿੱਚ ਆ, ਉਹਨੂੰ ਅਰੈਸਟ ਆ। ਤੇ ਅਸੀਂ ਤੇ ਇਹੋ ਗੱਲ ਕੀਤੀ ਵੀ
ਜਿਹੜੀ ਦੂਸਰੀ ਪਾਰਟੀ ਆ, ਉਹਨਾਂ ਦੇ ਕੋਈ ਸੱਟ ਲੱਗੀ ਹੈ ਕਿਸੇ ਤਰ੍ਹਾਂ ਦਾ?
ਨਹੀਂ ਨਹੀਂ, ਕੋਈ ਨਹੀਂ। ਉਹ ਇਹ ਤਾਂ ਕੱਲਾ ਹੀ ਕੱਲਾ ਜਾ ਰਿਹਾ, ਸੱਟ ਕਿਹਨੇ ਲਾਉਣੀ ਸੀ? ਇਹ ਤਾਂ ਉਹ ਅਜੇ ਮੈਂ ਬਕਾਇਦਾ ਉਹਨਾਂ ਬੀਬੀ ਨੇ ਵੀ ਬਿਆਨ ਮੁਲਾਜ਼ਮਾਂ ਨੂੰ ਦਿੱਤੇ ਆ ਵੀ ਮੈਂ ਬਚਾਇਆ। ਹੋਰ ਤਾਂ ਕੋਈ ਬੰਦਾ ਹੀ ਕੋਈ ਨਹੀਂ ਲਾਗੇ, ਕੱਲਾ ਜਾ ਰਿਹਾ ਰਸਤੇ ਦੇ ਵਿੱਚ, ਕੱਲੇ ਨੂੰ ਪੈ ਗਏ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਤੁਰੰਤ ਮੁਜਰਮਾਂ ਨੂੰ ਅੰਦਰ ਕੀਤਾ ਜਾਵੇ, ਫੜਿਆ ਜਾਵੇ, ਬਣਦੀ ਕਾਰਵਾਈ ਕੀਤੀ ਜਾਏ। ਇਸ ਤਰ੍ਹਾਂ ਤੇ ਕਿਸੇ ਦਾ ਬੱਚਾ ਪੇਪਰ ਪੜੂਗਾ ਕਿਹੜਾ ਬੱਚਾ ਇਸ ਤਰ੍ਹਾਂ? ਜਿੰਨੀ ਗੁੰਡਾਗਰਦੀ, ਦੱਸੋ ਤੁਸੀਂ ਵੀ ਸਿਆਣੇ ਜੋ, ਕਿਸੇ ਦਾ ਬੱਚਾ ਕੋਈ ਇਦਾਂ ਰਾਹ 'ਚ ਹਰ ਕੋਈ ਬੱਚਾ ਤੇ ਫਿਰ ਜੇ ਕੋਈ ਗੱਲ ਆ ਤਾਂ ਕੋਈ ਕਿਸੇ ਨਾਲ ਬਹਿ ਕੇ ਜਾਂ ਕੋਈ ਸਿਆਣੇ ਨਾਲ ਕਰਦੇ, ਇਹ ਤਾਂ ਬੱਚਾ ਹੈ, ਨਾਬਾਲਗ ਆ।
ਭਾਜੀ, ਇਹ ਨਾ ਕੱਲ ਬਾਅਦ ਦੁਪਹਿਰ 2:30 ਵਜੇ ਦਾ ਟਾਈਮ ਸੀ ਜੀ, ਤੇ ਬੱਚਾ ਇੱਧਰੋਂ ਆਕਾਸ਼ਦੀਪ ਸਿੰਘ ਪੁੱਤਰ ਹਰਪਾਲ ਸਿੰਘ ਵਾਸੀ ਭਿੰਡੀ ਸੈਦਾਂ, ਜੋ ਇੱਥੇ ਨਾ 10ਵੀਂ ਕਲਾਸ ਚ ਪੜ੍ਹਦਾ, GRD school ਹੈ ਡੇਰਾ ਰੋਡ ਤੇ ਨਾਲੇ ਜੀ, ਉੱਥੋਂ ਵਾਪਸ ਜਾਣ ਡਿਆ ਸੀ ਜੀ। ਉਸ ਤੋਂ ਬਾਅਦ ਦੋ ਜਿਹੜੇ ਆ ਮੋਟਰਸਾਈਕਲ ਸਵਾਰ, ਉਹ ਵੀ ਬੱਚੇ ਸੀ, ਉਹ ਇਹਨਾਂ ਦਾ ਆਪਸ ਚ ਇੱਕ ਦੂਜੇ ਨਾਲ ਫਿਰ ਹੋ ਗਈ ਲੜਾਈ। ਇਹ ਕਾਰਨ ਨਹੀਂ ਹੈ ਪਤਾ ਲੱਗਾ ਤੇ ਜਿਹੜੀ ਆ ਉਹ ਮੁੰਡਾ ਦਾਖਲ ਆ। ਜੋ ਵੀ ਕਾਰਵਾਈ ਜੋ ਵੀ ਹੋਊਗਾ, ਉਹ ਕਾਰਵਾਈ ਅਮਲ ਚ ਲਿਆਂਦੀ ਜਾਊ।